ਬਾਈ, ਬਹੁਤ ਮਾੜੀ ਖਬਰ ਹੈ ਕਿਸਾਨਾਂ ਦੇ ਲਈ। ਇੱਕ ਫਿਰੋਜ਼ਪੁਰ ਤੋਂ ਆ, ਤੁਸੀਂ ਦੇਖ ਸਕਦੇ ਹੋ ਬਾਈ, ਟਰੈਕਟਰ ਟਰਾਲੀ ਆ ਰਿਹਾ ਸੀ, ਜਿਸ ਦੀ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ ਤੇ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ ਤੇ ਕੁਝ ਕਿਸਾਨ ਜ਼ਖਮੀ ਹਾਲਤ ਦੇ ਵਿੱਚ ਨੇ। ਤੇ ਬਹੁਤ ਹੀ ਮੰਦਭਾਗੀ ਜਿਹੜੀ ਖਬਰ ਹੈ ਉਹ ਆ ਰਹੀ ਹੈ, ਇੱਕ ਟਰੱਕ ਦੇ ਨਾਲ ਟਰੈਕਟਰ ਦੀ ਟੱਕਰ ਹੋ ਜਾਂਦੀ ਹੈ। ਫਿਰੋਜ਼ਪੁਰ ਤੋਂ ਇਹ ਜਿਹੜਾ ਟਰੈਕਟਰ ਹੈ ਸ਼ੰਭੂ ਬਾਰਡਰ ਦੇ ਲਈ ਆ ਰਿਹਾ ਸੀ ਤੇ ਵਿੱਚ ਬਹੁਤ ਜ਼ਿਆਦਾ ਕਿਸਾਨ ਭਾਈ ਬੈਠੇ ਸੀ ਤੇ ਬਹੁਤ ਹੀ ਮੰਦਭਾਗੀ ਜਿਹੜੀ ਖਬਰ ਹੈ ਉਹ ਹੁਣੇ ਹੁਣੇ ਆਈ ਹੈ। ਟਰੈਕਟਰ ਦੀ ਟੱਕਰ ਹੋ ਗਈ ਹੈ ਟਰੱਕ ਦੇ ਨਾਲ ਤੇ ਇੱਕ ਮੇਰੇ ਕਿਸਾਨ ਭਰਾ ਦੀ ਮੌਤ ਹੋ ਗਈ ਹੈ ਤੇ ਬਾਕੀ ਜਿਹੜੇ ਕਿਸਾਨ ਨੇ ਬਹੁਤ ਜ਼ਿਆਦਾ ਜ਼ਖਮੀ ਨੇ। ਰੱਬ ਅੱਗੇ ਅਰਦਾਸ ਕਰੋ ਕਿ ਜਿਹੜੇ ਕਿਸਾਨ ਜ਼ਖਮੀ ਨੇ ਉਹ ਜਲਦੀ ਠੀਕ ਹੋ ਜਾਣ ਤੇ ਕੋਈ ਵੀ ਅੱਗੇ ਮੌਤ ਨਾ ਹੋਵੇ। ਜਿੰਨੇ ਵੀ ਕਿਸਾਨ ਆਪਣੇ ਬਾਰਡਰਾਂ ਤੇ ਬੈਠੇ ਨੇ, ਸਭ ਲਈ ਅਰਦਾਸਾਂ ਕਰੋ, ਕਿਉਂਕਿ ਦਿਨੋਂ ਦਿਨ ਮੰਦਭਾਗੀਆਂ ਜਿਹੜੀਆਂ ਖਬਰਾਂ ਨੇ ਉਹ ਆ ਰਹੀਆਂ ਨੇ, ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਇਹ ਕੋਈ ਆਪਦੇ ਲਈ ਨਹੀਂ ਲੜ ਰਹੇ, ਇਹ ਸਾਰੇ ਪੰਜਾਬ ਦੇ ਹਿੱਤਾਂ ਦੇ ਲਈ ਲੜ ਰਹੇ ਨੇ, ਹਰਿਆਣੇ ਦੇ ਹਿੱਤਾਂ ਦੇ ਲਈ ਲੜ ਰਹੇ ਨੇ, ਪੂਰੇ ਭਾਰਤ ਦੇ ਹਿੱਤਾਂ ਦੇ ਲਈ ਲੜ ਰਹੇ ਨੇ। ਬਹੁਤ ਹੀ ਮਾੜੀ ਖਬਰ ਹੈ, ਬਹੁਤ ਹੀ ਮਾੜੀ ਖਬਰ ਹੈ, ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਫਿਰੋਜ਼ਪੁਰ ਤੋਂ ਇਹ ਟਰੈਕਟਰ ਚੱਲਿਆ ਹੋਇਆ ਸੀ, ਸ਼ੰਭੂ ਬਾਰਡਰ ਨੂੰ ਜਾ ਰਿਹਾ ਸੀ ਤੇ ਟਰੱਕ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ। ਬਾਕੀ ਕੁਝ ਕਿਸਾਨ ਜ਼ਖਮੀ ਨੇ ਤੇ ਉਹਨਾਂ ਲਈ ਰੱਬ ਅੱਗੇ ਅਰਦਾਸਾਂ ਕਰੋ ਕਿ ਆਪਣੇ ਜਿਹੜੇ ਕਿਸਾਨ ਨੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਜਲਦੀ ਠੀਕ ਹੋ ਜਾਣ। ਪਰ ਇੱਕ ਬਹੁਤ ਵੱਡੀ ਮੰਦਭਾਗੀ ਜਿਹੜੀ ਖਬਰ ਹੈ, ਕਿਸਾਨ ਦੀ ਮੌਤ ਹੋ ਜਾਂਦੀ ਹੈ ਟਰੱਕ ਦੇ ਨਾਲ ਇਸ ਟਰੈਕਟਰ ਦੀ ਟੱਕਰ ਹੋਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੱਦਾਂ ਟਰੈਕਟਰ ਜਿਹੜਾ ਉਲਟਿਆ ਖੜਾ ਹੈ। ਇਸ ਟਰੈਕਟਰ ਦੀ ਜਿਹੜੀ ਟੱਕਰ ਹੈ ਉਹ ਟਰੱਕ ਨਾਲ ਹੋ ਗਈ ਹੈ ਤੇ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਆਉਣ ਵਾਲੀਆਂ ਟਰਾਲੀਆਂ ਦੇਖ ਸਮਝ ਕੇ ਆਉਣ, ਕਿਉਂਕਿ ਕੁਝ ਨਹੀਂ ਪਤਾ ਕਿੱਥੇ ਸਕੀਮਾਂ ਲੱਗੀਆਂ ਨੇ, ਕਿੱਥੇ ਕੀ ਹੋ ਰਿਹਾ। ਕਿਸਾਨਾਂ ਦੇ ਨਾਲ ਬਹੁਤ ਅੱਤਿਆਚਾਰ ਹੋ ਰਿਹਾ ਹੈ। ਬਹੁਤ ਤਰੀਕੇ ਨਾਲ ਕਿਸਾਨਾਂ ਨੂੰ ਬੇਨਤੀ ਹੈ ਬਾਰਡਰਾਂ ਤੇ ਆਉਣ, ਕਾਹਲੀ ਨਾ ਕਰਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੇ ਕਿਸਾਨਾਂ ਨੂੰ ਕੁਝ ਸਿੱਖਣ ਦੀ ਲੋੜ ਹੈ, ਕਿਉਂਕਿ ਆਪਾਂ ਟਰੈਕਟਰ ਹੌਲੀ ਲੈ ਕੇ ਆਉਣੇ ਨੇ। ਕਿਸੇ ਵੀ ਬਾਰਡਰ ਤੇ, ਬੇਸ਼ੱਕ ਖਨੌਰੀ ਬਾਰਡਰ ਤੇ ਜਾਈਏ, ਸ਼ੰਭੂ ਤੇ ਜਾਈਏ, ਦੇਖ ਕੇ ਆਉਣਾ, ਕਿਉਂਕਿ ਬਹੁਤ ਹੀ ਕਿਸਾਨ ਜਿਹੜੇ ਟਰੈਕਟਰ ਟਰਾਲੀਆਂ ਦੇ ਵਿੱਚ ਹੁੰਦੇ ਨੇ, ਕੋਈ ਇਕੱਲਾ ਹੈ ਘਰੋਂ, ਕੋਈ ਦੋ ਜਾਣੇ ਨੇ, ਬਹੁਤ ਔਖਾ ਹੁੰਦਾ ਹੈ। ਬਹੁਤ ਦੁੱਖ ਇਹ ਜਿਹੜੇ ਹੁੰਦੇ ਨੇ ਬਹੁਤ ਸਹਿਣੇ ਔਖੇ ਹੁੰਦੇ ਨੇ। ਪਹਿਲਾਂ ਵੀ ਆਪਣੇ ਇੱਕ ਮੁੰਡੇ ਦੀ ਜਿਹੜੀ ਗੋਲੀ ਲੱਗਣ ਕਾਰਨ ਮੌਤ ਹੋਈ ਹੈ, ਉਹਦਾ ਹਜੇ ਦੁੱਖ ਭੁੱਲਿਆ ਨਹੀਂ ਗਿਆ ਤੇ ਇੱਕ ਹੋਰ ਮੰਦਭਾਗੀ ਜਿਹੜੀ ਖਬਰ ਹੈ ਉਹ ਆ ਚੁੱਕੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਟਰੈਕਟਰ ਦੀ ਜਿਹੜੀ ਟੱਕਰ ਹੈ ਉਹ ਟਰੱਕ ਨਾਲ ਹੋਈ ਹੈ।